100 ਲੇਡੀਜ਼ ਨੇ ਕੱਲੀਆਂ ਸਰਕਾਰੀ ਵਰਦੀਆਂ ਚੋਂ ਉਹਦਾ ਟਰਨਓਵਰ 1.5 ਕਰੋੜ ਸੀਗਾ। ਇਹਦਾ ਮਤਲਬ ਇੱਕ ਇੱਕ ਲੇਡੀ ਨੇ 1.5-1.5 ਲੱਖ ਰੁਪਇਆ ਕਮਾ ਲਿਆ। ਮੇਰੀ ਸੋਚ ਇਹ ਹੈ, ਜਦੋਂ ਤੱਕ ਕੋਈ ਕਬੀਲਦਾਰ ਬੰਦਾ ਆਪਣੀ ਦਿਹਾੜੀ ਤੋਂ ਘਰੇ ਆਵੇ ਜਾਂ ਖੇਤੋਂ ਖੇਤੀ ਕਰਕੇ ਘਰੇ ਆਵੇ ਜਾਂ ਛੋਟੀ ਮੋਟੀ ਨੌਕਰੀ ਕਰਕੇ ਜਦੋਂ ਤੱਕ ਸ਼ਾਮ ਨੂੰ ਘਰੇ ਆਵੇ, ਉਦੋਂ ਤੱਕ ਉਹਦੇ ਘਰੇ ਉਹਦੀ ਘਰ ਵਾਲੀ ਜਾਂ ਉਹਦੀ ਬੇਟੀ ਜਾਂ ਉਹਦੀ ਭੈਣ ਉਹ
ਘੱਟੋ ਘੱਟ 1000 ਤੋਂ 1500 ਰੁਪਈਆ ਪਰ ਡੇ ਦਾ ਕਮਾਈ ਬੈਠੀਆਂ ਹੋਣ। ਅਸੀਂ ਇੱਕ ਪਹਿਲ ਨਾਂ ਦੀ ਇੱਕ ਸਕੀਮ ਸ਼ੁਰੂ ਕੀਤੀ ਹੈ, ਕਾਮਯਾਬ ਰਹੀ ਹੈ ਸੰਗਰੂਰ 'ਚ, ਹੁਣ ਉਹਨੂੰ ਸਾਰੇ ਪੰਜਾਬ ਸ਼ੁਰੂ ਕਰ ਰਹੇ ਹਾਂ। ਅਸੀਂ ਪਿੰਡ ਚੁਣ ਕੇ ਉਸ ਪਿੰਡ ਦੇ ਵਿੱਚ ਸਿਲਾਈ ਦੀਆਂ ਮਸ਼ੀਨਾਂ ਰੱਖ ਲੈਂਦੇ ਹਾਂ ਪੰਚਾਇਤ ਘਰ 'ਚ।
ਸਾਰੇ ਉਸ ਇਲਾਕੇ ਦੇ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਵਰਦੀਆਂ
ਮਾਵਾਂ ਭੈਣਾਂ ਉਹ ਸੈਲਫ ਹੈਲਪ ਗਰੁੱਪ ਦੇ ਵਿੱਚ ਉਹਨਾਂ ਨੂੰ ਲੈ ਕੇ ਉਹ ਸਿਉਂਦੀਆਂ ਨੇ,
ਨਾਪ ਕੰਪਿਊਟਰ ਤੇ ਆ ਜਾਂਦਾ ਹੈ,
ਕੱਪੜਾ ਪਿਆ ਉਹ ਸਿਉਂਦੀਆਂ ਨੇ।
ਤੇ ਫਿਰ ਉਸ ਤੋਂ ਬਾਅਦ ਸਰਕਾਰੀ ਸਕੂਲਾਂ ਤੋਂ ਬਾਅਦ ਪ੍ਰਾਈਵੇਟ ਸਕੂਲ ਵੀ ਆ ਗਏ। 25 ਪ੍ਰਾਈਵੇਟ ਸਕੂਲਾਂ ਨੇ ਵੀ ਇਕੱਲੇ ਸੰਗਰੂਰ ਜ਼ਿਲ੍ਹੇ 'ਚ
ਵਰਦੀਆਂ ਉਹਨਾਂ ਮਾਵਾਂ ਭੈਣਾਂ ਤੋਂ।
ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਤੋਂ ਸਮਾਉਣ ਲੱਗੇ ਹਾਂ। ਮੇਰੀ ਸੋਚ ਇਹ ਹੈ, ਜਦੋਂ ਤੱਕ ਕੋਈ ਕਬੀਲਦਾਰ ਬੰਦਾ ਆਪਣੀ ਦਿਹਾੜੀ ਤੋਂ ਘਰੇ ਆਵੇ ਜਾਂ ਖੇਤੋਂ ਖੇਤੀ ਕਰਕੇ ਘਰੇ ਆਵੇ ਜਾਂ ਛੋਟੀ ਮੋਟੀ ਨੌਕਰੀ ਕਰਕੇ ਜਦੋਂ ਤੱਕ ਸ਼ਾਮ ਨੂੰ ਘਰੇ ਆਵੇ, ਉਦੋਂ ਤੱਕ ਉਹਦੇ ਘਰੇ ਉਹਦੀ ਘਰ ਵਾਲੀ ਜਾਂ ਉਹਦੀ ਬੇਟੀ ਜਾਂ ਉਹਦੀ ਭੈਣ
ਉਹ ਘੱਟੋ ਘੱਟ 1000 ਤੋਂ 1500 ਰੁਪਈਆ ਪਰ ਡੇ ਦਾ ਕਮਾਈ ਬੈਠੀਆਂ ਹੋਣ। ਇਹ ਮੇਰਾ ਸੁਪਨਾ
ਔਰ ਹੋ ਜਾਊਗਾ। ਉਹਨਾਂ ਨੇ 100 ਲੇਡੀਜ਼ ਨੇ ਕੱਲੀਆਂ ਸਰਕਾਰੀ ਵਰਦੀਆਂ ਚੋਂ ਉਹਦਾ ਟਰਨਓਵਰ 1.5 ਕਰੋੜ ਸੀਗਾ। ਇਹਦਾ ਮਤਲਬ ਇੱਕ ਇੱਕ ਲੇਡੀ ਨੇ 1.5-1.5 ਲੱਖ ਰੁਪਇਆ ਕਮਾ ਲਿਆ। ਫਿਰ ਕੱਚੀ ਘਾਣੀ ਦਾ ਤੇਲ, ਚੱਪਲਾਂ ਬਣਾਉਂਦੇ ਨੇ ਪਿੰਡਾਂ 'ਚ। ਫਿਰ ਜਿੰਨਾ ਆਰਗੈਨਿਕ ਸਮਾਨ ਪਹਿਲਾਂ ਮਿਲਦਾ ਹੁੰਦਾ ਸੀ,
ਸਭ ਉੱਥੇ ਬਣ ਰਿਹਾ ਪਿੰਡਾਂ 'ਚ। ਸੰਗਰੂਰ ਕਦੇ ਜਾ ਕੇ ਦੇਖ ਲਿਓ। ਹੁਣ ਅਸੀਂ ਹਰੇਕ ਜ਼ਿਲ੍ਹੇ ਨੂੰ ਕਰ ਰਹੇ ਹਾਂ ਇਹ। ਘੱਟੋ ਘੱਟ 10,000 ਵਰਦੀਆਂ ਹਰ ਜ਼ਿਲ੍ਹੇ ਨੂੰ ਦੇ ਦਿੱਤੀਆਂ ਸੀ।
ਸਾਡੇ ਸਕੂਲ ਨੇ, ਸਾਡੀਆਂ ਵਰਦੀਆਂ ਨੇ,
ਅਸੀਂ ਇੱਥੋਂ ਸਵਾਉਂਦੇ ਹਾਂ, ਮਾਨ ਸਨਮਾਨ ਵੱਧਦਾ, ਨਾਲੇ ਕੰਮ ਮਿਲਦਾ।
ਸੋ ਇਸ ਕਰਕੇ ਆਹ ਕਾਲਜ ਇਹੋ ਜਿਹੇ ਖੁੱਲਣਗੇ, MSc agriculture, BSc agriculture ਬੱਚੇ ਆਉਣਗੇ,
ਉਹਨਾਂ ਨੂੰ ਕੰਮ ਮਿਲੂਗਾ,
ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਉਹਨਾਂ ਦੀ ਡਿਗਰੀ ਮੁਤਾਬਕ। ਤੇ ਖੇਤੀ ਪੰਜਾਬ ਦੀ ਪ੍ਰੋਸੈਸਿੰਗ ਦੇ ਵਿੱਚ, ਫੂਡ ਪ੍ਰੋਸੈਸਿੰਗ 'ਚ ਬਹੁਤ ਸਾਰੇ ਪਲਾਂਟ ਲਾ ਰਹੇ ਹਾਂ। ਪਠਾਨਕੋਟ ਵਰਗੀ ਮਿੱਠੀ ਲੀਚੀ ਪੂਰੀ ਦੁਨੀਆ 'ਚ ਕਿਤੇ ਨਹੀਂ ਹੈਗੀ। ਅਸੀਂ ਲੀਚੀ ਦਾ ਉੱਥੇ
ਪ੍ਰੋਸੈਸਿੰਗ ਦਾ ਪਲਾਂਟ ਲਾਵਾਂਗੇ ਤੇ ਮਾਰਕਫੈਡ ਦੇ ਥਰੂ ਜਾਂ ਸੋਨਾ ਬਨਸਪਤ ਦੇ ਥਰੂ ਅਸੀਂ ਉਹ ਸਾਰਾ
ਪੂਰੀ ਦੁਨੀਆ 'ਚ ਮਾਰਕੀਟਿੰਗ ਕਰਾਂਗੇ ਉਹਦੀ।
ਤੁਹਾਡੇ ਇਲਾਕੇ ਇੱਥੇ ਅੰਬ ਨੇ ਹੁਸ਼ਿਆਰਪੁਰ ਦੇ, ਔਰ ਅਸੀਂ ਹੁਣ ਕੀ ਕੀਤਾ, ਮਿਡ ਡੇ ਮੀਲ 'ਚ ਕੇਲੇ ਮਿਲਦੇ ਸੀ। ਕੇਲਾ ਸਾਡਾ ਫਰੂਟ ਨਹੀਂ ਹੈਗਾ, ਸਾਡੇ ਪੰਜਾਬ ਦੀ ਪ੍ਰੋਡਕਸ਼ਨ ਨਹੀਂ ਹੈਗੀ। ਅਸੀਂ ਇੱਕ ਕੇਲੇ ਦੀ ਜਗ੍ਹਾ ਤੇ ਦੋ ਕਿੰਨੂ ਕਰਤੇ।
ਕਿੰਨੇ ਲੱਖ ਟਨ ਕਿੰਨੂ ਜਿਹੜੇ ਨੇ ਉਹ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਉੱਥੇ ਮਿਲਣਗੇ ਜੀ।
ਤੇ ਨਾਲ ਜਦੋਂ ਅਮਰੂਦ ਦਾ ਸੀਜ਼ਨ ਆਇਆ ਅਮਰੂਦ, ਜਦੋਂ ਬੇਰਾਂ ਦਾ ਸੀਜ਼ਨ ਆਇਆ ਬੇਰ, ਪੈਂਦੀ ਬੇਰ, ਜਦੋਂ ਲੀਚੀ ਦਾ ਸੀਜ਼ਨ ਆਇਆ ਲੀਚੀ।
ਪੰਜਾਬ ਦੇ ਫਰੂਟ ਜਿਹੜੇ ਪੰਜਾਬ 'ਚ ਪੈਦਾ ਹੁੰਦੇ ਨੇ ਉਹਨਾਂ ਨੂੰ ਪ੍ਰਮੋਟ ਕਰਾਂਗੇ। ਹਾਰਟੀਕਲਚਰ, ਬਾਗਬਾਨੀ ਨੂੰ ਬਹੁਤ ਉਤਸ਼ਾਹ ਮਿਲੂਗਾ, ਝੋਨੇ ਤੋਂ ਥੋੜ੍ਹਾ ਖਹਿੜਾ ਛੁੱਟੂਗਾ।
ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਮੈਂ ਬੰਗਲੌਰ ਗਿਆ ਵਪਾਰੀਆਂ ਨੂੰ ਇਹ ਕਹਿਣ ਵਾਸਤੇ ਪੰਜਾਬ 'ਚ ਆਓ, ਪੈਸੇ ਲਾਓ, ਕੋਈ ਖੱਜਲ ਖੁਆਰੀ ਨਹੀਂ ਹੋਊਗੀ ਤੁਹਾਨੂੰ,
ਤੁਸੀਂ ਆ ਕੇ ਹੁਣ
ਆਪਦੀ ਫੈਕਟਰੀ ਲਾਓ, ਸਾਡੇ ਧੀਆਂ ਪੁੱਤਾਂ ਨੂੰ ਕੰਮ ਤਾਂ ਉੱਥੇ ਹਿੰਦੁਸਤਾਨ ਲੀਵਰ ਕੰਪਨੀ ਆਈ, ਕਿਸਾਨ ਕੈਚਅਪ ਬਣਾਉਂਦੇ ਆ ਉਹ,
ਦਿਓ। ਕਿਸਾਨ ਕੈਚਅਪ।
ਨਾਭੇ ਪਲਾਂਟ ਲੱਗਿਆ ਹੋਇਆ ਜੀ ਕਿਸਾਨ ਕੈਚਅਪ ਦਾ, ਨਾਭੇ ਪਲਾਂਟ ਹੈ, ਟੋਮੈਟੋ ਕੈਚਅਪ ਬਣਾਉਂਦੇ ਆ, ਕਿਸਾਨ ਕੈਚਅਪ ਪੂਰੇ ਦੇਸ਼ 'ਚ ਜਾਂਦੀ ਹੈ। ਟਮਾਟਰ ਨਾਸਿਕ ਤੋਂ ਲਿਆਉਂਦੇ ਆ ਜੀ,
ਮਹਾਰਾਸ਼ਟਰ ਚੋਂ।
ਪਲਾਂਟ ਨਾਭੇ ਹੈ, ਟਮਾਟਰ ਮਹਾਰਾਸ਼ਟਰ ਦੇ ਨਾਸਿਕ ਚੋਂ ਆ ਰਹੇ ਨੇ।
ਮੈਂ ਕਿਹਾ ਵੀ ਤੁਸੀਂ ਸਾਨੂੰ ਦੱਸੋ, ਟਮਾਟਰ ਇੱਥੋਂ
ਹੀ ਪੈਦਾ ਕਰਦੇ ਹਾਂ ਅਸੀਂ, ਤੁਹਾਡੇ ਆਲੇ ਦੁਆਲੇ ਫੈਕਟਰੀ ਦੇ ਆਲੇ ਦੁਆਲੇ ਪੈਦਾ ਕਰ ਦਾਂਗੇ।
ਉਹ ਕਹਿੰਦੇ ਜੀ ਉਹ ਕੁਆਲਿਟੀ ਹੋਰ ਹੈ। ਮੈਂ ਕਿਹਾ ਜੀ ਦੱਸੋ ਸਾਨੂੰ ਕਿਹੜੀ ਕੁਆਲਿਟੀ ਹੈ। ਬੀਸੀ ਸਾਹਿਬ ਨਾਲ ਮੀਟਿੰਗ ਕਰਾਈ। ਬੀਸੀ ਸਾਹਿਬ ਖੁਦ ਇੱਕ ਆਮ ਘਰ ਚੋਂ, ਜਿਹੜੇ ਸੁਹਾਗੇ ਤੋਂ ਆਪਣੇ ਬਾਪੂ ਦੀਆਂ ਲੱਤਾਂ ਫੜ ਕੇ ਸੁਹਾਗੇ ਤੇ ਨਹੀਂ ਪੈਂਦੇ ਹੁੰਦੇ, ਬੀਸੀ ਸਾਹਿਬ ਉਹ ਉਸ ਕਲਚਰ ਚੋਂ ਨਿਕਲ ਕੇ ਅੱਜ ਦੁਨੀਆ ਦੇ ਮੰਨੇ ਪਰਮੰਨੇ ਟਿਸ਼ੂ ਕਲਚਰ ਦੇ ਸਾਇੰਟਿਸਟ ਨੇ। ਇਹ ਬੀਸੀ ਨੇ, ਇਹਨਾਂ ਨੇ ਤਾਂ ਬਣਾਉਣੇ ਆ ਵੀ।
ਤਾਂ ਇਹਨਾਂ ਨੇ ਦੋ ਮੀਟਿੰਗਾਂ ਕੀਤੀਆਂ। ਪਹਿਲਾਂ 10,000 ਟਨ ਟਮਾਟਰ ਚੋਂ ਸਿਰਫ 500 ਟਨ ਪੰਜਾਬ ਚੋਂ ਲੈਂਦੇ ਸੀ, ਹੁਣ ਉਹ 10,000 ਟਨ ਚੋਂ ਪਹਿਲੀ ਸੱਟੀ ਇਸ ਵਾਰ 10,000 ਟਨ ਟਮਾਟਰ ਚੋਂ ਲਗਭਗ 4000 ਟਨ ਟਮਾਟਰ
ਅਸੀਂ ਇੱਥੋਂ ਪੰਜਾਬ ਚੋਂ ਪੈਦਾ ਕਰਕੇ
ਦੇਵਾਂਗੇ। ਉਹਨਾਂ ਦੇ ਆਲੇ ਦੁਆਲੇ ਪਿੰਡਾਂ ਚੋਂ ਹੀ, ਬਾਗੜੀਆਂ, ਅਮਰਗੜ੍ਹ, ਆਪਣਾ ਅਮਲੋਹ, ਭਾਦਸੋਂ, ਨਾਭਾ, ਭਵਾਨੀਗੜ੍ਹ, ਚੰਨੋ,
ਉੱਥੋਂ ਹੀ ਪੈਦਾ ਕਰਕੇ ਦੇ ਦਾਂਗੇ। ਉਹਨਾਂ ਦਾ ਟਰਾਂਸਪੋਰਟ ਦਾ ਖਰਚਾ ਬਚੂਗਾ, ਸਾਡਾ ਝੋਨੇ ਤੋਂ ਖਹਿੜਾ ਛੁੱਟੂਗਾ, ਪਾਣੀ ਬਚੂਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਗੁਰੂ ਸਾਹਿਬ ਦਾ ਬਚਨ ਵੀ ਕਾਇਮ ਰੱਖ ਲਾਂਗੇ। ਤੇ ਨਾਲੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਆਪਣਾ ਜਿਹੜਾ ਧਰਤੀ ਹੈ ਉਹਦੀ ਉਪਜਾਊ ਸ਼ਕਤੀ ਬਚੂਗੀ।
ਕੱਸੀਆਂ ਦਾ ਪਾਣੀ, ਰਜਵਾਹਿਆਂ ਦਾ ਪਾਣੀ, ਸੂਏ ਜਿਹੜੇ ਬੰਦ ਹੋ ਗਏ ਸੀ, ਤੁਸੀਂ ਵੀਡੀਓ ਦੇਖਦੇ ਹੋਵੋਗੇ। ਵੀਡੀਓ ਕੀ ਆਉਂਦੀ ਹੈ, ਲੋਕ ਕੱਸੀ ਤੇ ਖੜ ਕੇ, ਪਾਣੀ ਦੇ ਵਿੱਚ ਖੜ ਕੇ ਵੀਡੀਓ ਬਣਾਉਂਦੇ ਨੇ ਕਿ 35 ਸਾਲ ਬਾਅਦ ਸਾਡੇ ਪਿੰਡ ਪਾਣੀ ਆਇਆ ਜੀ ਨਹਿਰ ਦਾ। ਕੋਈ ਕਹਿੰਦਾ 25
ਸਾਲ ਬਾਅਦ ਆਇਆ। ਯਾਰ, ਇਹ ਕਰਦੇ ਕੀ ਰਹੇ, ਮੈਨੂੰ ਸਮਝ ਨਹੀਂ ਆਈ ਇਸ ਗੱਲ ਦੀ। ਹੁਣ ਅਸੀਂ ਦੋ ਨਹਿਰਾਂ ਨਵੀਆਂ ਬਣਾ ਰਹੇ ਹਾਂ।
ਇੱਕ ਮਾਲਵਾ ਨਹਿਰ ਜਿਹੜੀ ਹਰੀਕੇ ਪੱਤਨ ਤੋਂ ਇਧਰ ਗਿੱਦੜਬਾਹੇ ਵਾਲੇ ਪਾਸੇ ਨੂੰ ਰਾਜਸਥਾਨ ਨਹਿਰ ਦੇ ਨਾਲ ਹੀ ਹੈ,
ਇਧਰਲੇ ਪਾਸੇ ਨੂੰ, ਪਰਲੇ ਪਾਸੇ ਹੈਗੀ ਆ ਆਪਣੀ ਹੋਈ, ਉਹ ਵੀ ਸਰਹੰਦ ਨਹਿਰ ਕਹਿੰਦੇ ਆ ਉਹਨੂੰ, ਸਰਹੰਦ ਕਨਾਲ। 5000 ਕਿਊਸਕ ਪਾਣੀ ਜਾਂਦਾ ਤੇ ਵਿੱਚੋਂ ਰਾਜਸਥਾਨ ਨੂੰ ਜਾਂਦੀ ਹੈ ਵੱਡੀ ਨਹਿਰ, 18,000 ਕਿਊਸਕ ਜਾਂਦਾ। ਪੁਰਾਣੇ ਐਗਰੀਮੈਂਟ ਹੋਏ ਹੋਏ ਨੇ। ਤੇ ਅਸੀਂ ਇੱਧਰਲੇ ਪਾਸੇ ਵੀ ਆਪਣੀ ਖੋਲ ਰਹੇ ਹਾਂ ਨਹਿਰ।
ਤੇ ਇੱਕ 206 ਮੈਗਾਵਾਟ ਦਾ ਧਾਰ ਕਲਾਂ ਬਣ ਕੇ ਤਿਆਰ ਹੋ ਜੂ ਅਕਤੂਬਰ 'ਚ ਆਪਣਾ ਡੈਮ, ਉਹਦੇ ਨਾਲ ਇੱਕ ਪੂਰੀ ਨਹਿਰ ਪੂਰੇ ਦੁਆਬੇ ਵਿੱਚ ਦੀ ਨਿਕਲੂਗੀ, 24 ਘੰਟੇ 12 ਮਹੀਨੇ 30 ਦਿਨ
ਉਹ ਚੱਲੂਗੀ। ਆਹ ਹੁੰਦੇ ਆ ਕੰਮ। ਸਾਡਾ ਨਹਿਰਾਂ ਦਾ ਪਾਣੀ ਅਸੀਂ ਲੈ ਕੇ ਜਾਈਏ ਖੇਤਾਂ ਤੱਕ, ਨਾਲੇ ਤਾਂ ਬਿਜਲੀ ਬਚੂ, ਨਾਲੇ ਥੱਲੋਂ ਪਾਣੀ ਬਚੂ, ਤੇ ਨਾਲੇ ਸਭ ਤੋਂ ਵੱਡੀ ਗੱਲ, ਨਹਿਰੀ ਪਾਣੀ ਦੇ ਵਿੱਚ ਮਿਨਰਲਸ ਹੁੰਦੇ ਨੇ। ਉਹ ਪਾਣੀ ਨਾਲ ਜਿਹੜੀ ਫਸਲ ਸਿੰਚੀ ਜਾਂਦੀ ਹੈ ਨਾ, ਉਹ ਫਸਲ ਬੰਪਰ ਹੁੰਦੀ ਹੈ। ਉਹਦੇ ਨਾਲ ਉਪਜਾਊ ਸ਼ਕਤੀ ਆਉਂਦੀ ਹੈ, ਨਾਲ ਬਹੁਤ ਕੁਝ ਤੱਤ ਆਉਂਦੇ ਨੇ ਉਸ ਪਾਣੀ 'ਚ।
ਤੇ ਨਾਲੇ ਹੋਰ ਹੁਣ ਲੱਗਿਆ ਹੋਇਆ ਮੈਂ ਇਸ ਕੰਮ ਤੇ, ਕਾਮਯਾਬੀ ਕਾਫੀ ਹੱਦ ਤੱਕ ਮਿਲ ਚੁੱਕੀ ਹੈ। ਬਹੁਤ ਸਾਰੇ ਲੋਕ ਮੈਨੂੰ ਦੱਸਣ ਲੱਗ ਗਏ। ਮੈਂ ਕਿਹਾ ਵੀ ਹਰੇਕ ਦਫ਼ਤਰ ਦਾ ਟਾਈਮ 9 ਤੋਂ 5 ਹੈ, ਕੋਈ 8 ਵਜੇ ਤੋਂ ਹੈ, ਦਿਨੇ ਹੀ ਕੰਮ ਕਰਦੇ ਆ ਜ਼ਿਆਦਾਤਰ ਦਫ਼ਤਰਾਂ 'ਚ। ਕੱਲਾ ਕਿਸਾਨ ਹੈ ਜਿਹਦੇ ਦਫ਼ਤਰ ਦਾ ਕੋਈ ਟਾਈਮ ਹੀ ਨਹੀਂ। ਬਿਜਲੀ ਬੋਰਡ ਹੈ, ਉਹ 12:30 ਵਜੇ ਕਹਿੰਦੇ ਲਾਈਟ ਆਊ ਰਾਤ ਨੂੰ। ਮੈਂ ਕਿਹਾ ਯਾਰ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ 'ਚ ਸੌਂ ਸਕਦਾ, ਤੁਸੀਂ ਦਿਨੇ ਦੇ ਲਓ ਯਾਰ ਇਹ ਲਾਈਟ। ਕੀ ਗੱਲ 12:30 ਵਜੇ ਕਿਉਂ ਰਾਤ ਨੂੰ? ਉਹਨੂੰ ਸੱਪਾਂ ਦੀਆਂ ਸਿਰੀਆਂ ਕਿਉਂ ਮਾਰਦਾ ਫਿਰਦਾ ਉਹ?
ਅਸੀਂ ਹੁਣ ਇਹ ਕਰ ਰਹੇ ਹਾਂ
ਕਿਉਂਕਿ ਸੋਲਰ ਦੇ ਸਾਡੇ ਕੋਲ ਬਿਜਲੀ ਬਹੁਤ ਆ ਗਈ।
ਅਸੀਂ ਕਿਸਾਨ ਨੂੰ ਬਿਜਲੀ ਦਿਨੇ ਦੇਵਾਂਗੇ,
ਕਿਸਾਨ ਦਾ ਵੀ ਰਾਤ ਖੇਤ 'ਚ ਬਿਤਾਉਣ
ਦਾ ਜਿਹੜਾ ਸਿਆਪਾ ਉਹ ਵੀ ਜਿਹੜਾ
ਖਤਮ ਹੋ ਜਾਊਗਾ। ਤੇ ਬਹੁਤ ਹੱਦ ਤੱਕ ਅਸੀਂ ਕਾਮਯਾਬ ਵੀ ਹੋ ਚੁੱਕੇ ਹਾਂ, ਕਿਉਂਕਿ ਸੋਲਰ ਲਾਈਟ ਦਿਨੇ ਅਵੇਲੇਬਲ ਹੈ ਔਰ ਸਸਤੀ ਆ ਉਹ, ਸਸਤੀ ਆ ਉਹ।
ਸੋ ਅਸੀਂ ਕਿਸਾਨਾਂ ਨੂੰ, ਮੈਨੂੰ ਦੋ ਤਿੰਨ ਮਿਲੇ, ਕਹਿੰਦੇ ਜੀ ਆਹ ਕਣਕ ਦੇ ਪਾਣੀ, ਇੱਕ ਦਿਨ ਵੀ ਆਹ ਕਣਕ ਨੂੰ ਪਾਣੀ ਲਾਉਣ ਵੇਲੇ ਰਾਤ ਨੂੰ ਖੇਤ ਨਹੀਂ ਜਾਣਾ ਪਿਆ। ਮੈਂ ਕਿਹਾ ਕੋਈ ਗੱਲ ਨਹੀਂ, ਵਧੀਆ ਗੱਲ ਹੈ,
ਤੁਸੀਂ ਵੀ ਆ ਕੇ ਪਰਿਵਾਰ ਨਾਲ ਸੌਂ। ਉਹਨੂੰ ਸੌਣ ਹੀ ਨਹੀਂ ਦਿੰਦੇ। ਕਦੇ ਕਹਿੰਦੇ ਸਵੇਰ ਦੇ 2:30 ਵਜੇ ਆਊਗੀ ਜੀ। ਹੁਣ ਸਵੇਰ ਦੇ 2:30 ਵਜੇ ਕੋਈ ਟਾਈਮ ਹੈ ਯਾਰ? ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਿਜਲੀ ਬੋਰਡ ਵਾਲਿਆਂ ਨੂੰ ਸਾਰਿਆਂ ਨੂੰ, ਅਫਸਰਾਂ ਨੂੰ ਇਕੱਠੇ ਕਰ ਲਿਆ। ਮੈਂ ਕਿਹਾ ਯਾਰ ਤੁਹਾਨੂੰ ਕਿਹਨੇ ਕਹਿਤਾ ਵੀ 8 ਘੰਟੇ ਬਿਜਲੀ ਦੇਣ ਨਾਲ ਝੋਨਾ ਜਮਾ ਬਿਲਕੁਲ ਠੀਕ ਉਹਦਾ ਸਿੰਚਾਈ ਹੋ ਜਾਂਦੀ ਹੈ? ਇਹ ਕਿਹਨੇ ਬਣਾਈ ਹੈ? ਮੈਂ ਕਿਹਾ ਸਕੀਮ ਇਹ 9 ਘੰਟੇ ਕਿਉਂ ਨਹੀਂ, ਇਹ 7 ਘੰਟੇ ਕਿਉਂ ਨਹੀਂ, 8 ਹੀ ਕਿਉਂ ਲਿਖੇ ਬਈ? ਕਹਿੰਦੇ ਜੀ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ।
ਮੈਂ ਕਿਹਾ ਅੱਛਾ, ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ।
ਮੈਂ ਕਿਹਾ ਨੱਕਾ ਲੈਵਲ 'ਤੇ ਮੀਟਿੰਗ ਹੋਈ ਹੈ ਕਭੀ?
ਕਹਿੰਦੇ ਇਹ ਕੀ ਹੋਤਾ ਹੈ ਜੀ ਨਾਕਾ?
ਮੈਂ ਕਿਹਾ ਨਾਕਾ ਨਹੀਂ, ਨੱਕਾ।
ਨੱਕਾ ਲੈਵਲ 'ਤੇ ਮੀਟਿੰਗ ਹੋਈ? ਕਹਿੰਦੇ ਨਹੀਂ।
ਮੈਂ ਕਦੇ ਨੱਕਾ ਲੈਵਲ ਤੇ ਕਰਾਂਗੇ। ਮੈਂ ਕਿਹਾ
ਨੱਕਾ, ਮੈਂ ਕਿਹਾ ਹੁੰਦਾ ਜਿੱਥੋਂ ਪਾਣੀ ਕਿਆਰੇ ਨੂੰ ਮੁੜਦਾ, ਮੂਹਰੇ ਨੱਕਾ ਲਾਇਆ ਜਾਂਦਾ ਖਾਲ 'ਚ ਵੀ ਕਿਆਰੇ ਨੂੰ ਮੁੜਦਾ, ਤੇ ਕਿੰਨੇ ਚਿਰ 'ਚ ਉਹ ਕਿਆਰਾ ਭਰੂਗਾ। ਝੋਨੇ ਵਾਲਾ ਕਿਆਰਾ ਡੇਢ ਡੇਢ ਘੰਟਾ ਵੀ ਲੱਗ ਜਾਂਦਾ।
ਕਣਕ ਦੇ ਕਿਆਰੇ ਛੋਟੇ ਹੁੰਦੇ ਆ।
ਤੇ ਨਾਲੇ ਤੁਸੀਂ 8 ਘੰਟੇ ਦਿੰਦੇ ਹੋ ਵੀ 2 ਘੰਟੇ ਬਾਅਦ 1 ਘੰਟਾ ਰੋਕ ਲੇ ਬ੍ਰੇਕ, ਫਿਰ 2 ਘੰਟੇ, ਫਿਰ ਖਾਲ, ਫਿਰ ਉਸੇ ਕਿਆਰੇ ਨੂੰ ਦੁਬਾਰੇ, ਫਿਰ ਜਾਊ ਪਾਣੀ ਸਾਰਾ।
ਮੈਂ ਕਿਹਾ ਤੁਸੀਂ ਕੰਮ ਕਰੋ,
ਤੁਸੀਂ ਇੱਕ ਦਿਨ 'ਚ 8 ਘੰਟੇ ਦਿੰਦੇ ਹੋ, ਤੁਸੀਂ ਬਿਨਾਂ ਬ੍ਰੇਕ ਇੱਕ ਦਿਨ 'ਚ 11 ਘੰਟੇ ਦਿਓ। 4 ਦਿਨ ਟਰਾਈ ਕਰਕੇ ਦੇਖਿਓ, 3 ਦਿਨ, 3 ਦਿਨਾਂ 'ਚ 11 11 ਘੰਟਿਆਂ ਨਾਲ ਤੁਸੀਂ ਦੇਤੀ 33, ਇਧਰੋਂ 3 ਦਿਨਾਂ 'ਚ 8 ਘੰਟਿਆਂ ਨਾਲ ਤੁਸੀਂ ਦੇਤੀ 24,
8 ਘੰਟੇ ਜ਼ਿਆਦਾ ਲੱਗ ਗਏ, ਠੀਕ ਹੈ।
ਪਰ ਉਹ 3 ਦਿਨ ਜਦੋਂ 11 11, ਕੋਈ ਕਿਸਾਨ ਕਮਲਾ ਨਹੀਂ ਹੈਗਾ ਵੀ ਉਹ ਜੇ ਬਿਜਲੀ ਹੈਗੀ ਹੈ ਤਾਂ ਪਾਣੀ ਛੱਡੀ ਰੱਖੂ, ਆਪਦੀਆਂ ਵੱਟਾਂ ਆਪ ਹੀ ਤੋੜ ਲੂ। ਉਹ ਕਹੂਗਾ ਮੈਨੂੰ ਹੁਣ ਜਦੋਂ ਲੋੜ ਨਹੀਂ, ਮੋਟਰ ਬੰਦ ਕਰ ਦੂਗਾ ਉਹ।
ਤੇ ਮੈਂ ਕਿਹਾ ਹਫ਼ਤੇ ਤੋਂ ਬਾਅਦ 4 ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ, ਸਾਰਾ ਹਫ਼ਤਾ, 56 ਘੰਟੇ, 7 ਦਿਨਾਂ 'ਚ 8-8 ਘੰਟੇ ਨਾਲ।
ਤੁਸੀਂ ਦਿਓਗੇ ਤੁਸੀਂ ਦਿਓਗੇ ਤੇ ਮੈਂ ਮੰਗ ਰਿਹਾ ਇੱਧਰੋਂ 33,
ਤੇ 23 ਘੰਟੇ ਬਚ ਗਏ,
23 ਘੰਟੇ ਨਾਲੇ ਬਚ ਗਏ
ਤੇ ਨਾਲੇ ਉਹਨੂੰ ਕੋਈ ਦਿੱਕਤ ਨਹੀਂ, ਉਹ ਬੰਦ ਕਰਕੇ ਮੋਟਰ ਜਾਊਗਾ, ਤੁਹਾਡਾ ਘਟੂਗਾ, ਲੋਡ ਘਟੂਗਾ, ਸਾਰਾ ਕੁਝ ਠੀਕ ਹੋ ਗਿਆ ਜੀ। ਇੰਨੀ ਗੱਲ ਹੁੰਦੀ ਹੈ।
ਹੁਣ ਇਹ ਅਫਸਰਾਂ ਤੇ ਛੱਡ ਦਿੰਦੇ ਆ, ਹੁਣ ਉਹ ਅਫਸਰਾਂ ਨੇ ਕਦੇ ਖੇਤ ਗਏ ਨਹੀਂ ਹੁੰਦੇ ਵਿਚਾਰੇ ਉਹ, ਉਹਨਾਂ ਨੂੰ ਕੀ ਪਤਾ ਕੀ ਹੁੰਦਾ ਇਹ ਨੱਕਾ, ਉਹਨਾਂ ਨੂੰ ਕੀ ਪਤਾ ਕੀ ਹੁੰਦਾ ਖਾਲ ਮਰਨਾ ਜਾਂ ਕੋਈ ਪਤਾ ਹੀ ਨਹੀਂ ਜਦੋਂ ਆਪਾਂ ਆਏ ਆ ਧਰਤੀ ਤੋਂ ਜਮਾ ਥੱਲੋਂ।
ਸੋ ਮੈਂ ਕਦੇ ਵੀ ਇਸ ਤਰ੍ਹਾਂ ਦਾ ਫੈਸਲਾ ਨਹੀਂ ਹੋਣ ਦਿੰਦਾ ਲੋਕਾਂ ਨੂੰ ਕੋਈ ਖੱਜਲ ਖੁਆਰੀ ਹੋਵੇ।
ਜਿਹਦੇ 'ਚ ਆ ਹੁਣ ਤਾਂ ਅਸੀਂ ਅਫਸਰਾਂ ਨੂੰ ਵੀ ਕਹਿਤਾ ਵੀ ਉਹ ਜਿਹੜੇ ਤੌਲੀਏ ਜਿਹੇ ਵਾਲੀਆਂ ਕੁਰਸੀਆਂ ਤੇ ਬੈਠੇ ਹੁੰਦੇ ਆ, ਚਿੱਟਾ ਜਿਹਾ ਤੌਲੀਆ ਧਰ ਕੇ, ਵੀ ਇਹਨਾਂ ਤੋਂ ਉੱਠੋ,
ਉਸ ਤੌਲੀਏ ਨਾਲ ਹੱਥ ਹੁੱਥ ਪੂੰਝ ਕੇ ਪਿੰਡਾਂ ਨੂੰ ਜਾਓ, ਰਜਿਸਟਰੀਆਂ ਉੱਥੇ ਕਰਕੇ ਆਓ, ਉੱਥੇ ਜਾ ਕੇ ਆਧਾਰ ਕਾਰਡ ਬਣਾ ਕੇ ਆਓ।
ਹੁਣ ਸਰਕਾਰ ਤੁਹਾਡੇ ਕੋਲੇ ਆਊਗੀ ਬੇਬੇ, ਸਰਕਾਰ ਤੁਹਾਡੇ ਕੋਲ ਜਦੋਂ ਵੋਟਾਂ ਮੰਗਣ ਅਸੀਂ ਤੁਹਾਡੇ ਕੋਲੇ ਆਉਂਦੇ ਆ, ਫਿਰ ਜਿੱਤਣ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਚੰਡੀਗੜ੍ਹ ਆ ਜਾਓ। ਕਿਉਂ ਬਈ? ਵੋਟਾਂ ਤੋਂ ਬਾਅਦ ਸਰਕਾਰ ਬਣ ਗਈ, ਸਰਕਾਰ ਵੀ ਤੁਹਾਡੇ ਦੁਆਰ ਤੇ ਆਊਗੀ, ਉਹ ਪੁੱਛੂਗੀ ਦੱਸੋ ਜੀ ਕੀ ਚਾਹੀਦਾ।
ਅਫਸਰ ਤੁਹਾਡੇ ਘਰੇ ਉਹ ਜਿਹੜਾ ਸਰਟੀਫਿਕੇਟ ਹੈ ਜਾਂ ਕੋਈ ਉਹ ਬਣਾ ਕੇ ਦੇਣਗੇ। ਆਹ ਫਰਕ ਹੁੰਦਾ ਹੈ। ਸੋ ਇਸ ਕਰਕੇ ਮੈਂ ਅੱਜ ਬਹੁਤ ਵਧਾਈ ਦਿੰਦਾ।
ਅੱਜ ਤੋਂ ਬਾਅਦ ਕੋਡ ਲੱਗ ਜਾਊਗਾ ਘੰਟੇ ਤੱਕ,
ਪਤਾ ਲੱਗ ਜਾਊਗਾ ਆਪਣੇ ਵੋਟਾਂ ਕਦੋਂ ਨੇ। ਬਸ ਫਿਰ ਇਸ ਵਾਰ ਹੁਣ ਮਾਵਾਂ ਭੈਣਾਂ ਆਪਣਾ ਤਾਂ ਚੋਣ ਨਿਸ਼ਾਨ ਹੀ ਇਹੋ ਜਿਹਾ, ਮਾਵਾਂ ਭੈਣਾਂ ਨੂੰ
ਤਾਂ ਦੱਸਣ ਦੀ ਵੀ ਨਹੀਂ ਲੋੜ, ਇਹ ਤਾਂ ਤੜਕੇ ਤੜਕੇ 5 ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ
ਜੇ ਪਿਆ।
ਤੁਸੀਂ ਬਹੁਤਾ ਖੁਸ਼ ਨਾ ਹੋ, ਲੋੜ ਪੈ ਜੇ ਸ਼ਾਮ ਨੂੰ ਵੀ ਭਾਲ ਲੈਣੀ ਕਿੱਥੇ ਜੇ ਪਿਆ। ਸੋ ਸਫਾਈ ਕਰਦਾ ਉਹ। ਸੋ ਇਸ ਕਰਕੇ ਇਸ ਵਾਰ ਮੈਂ ਇਕੱਲਾ ਲੜੀ ਜਾਂਦਾ ਬੀਜੇਪੀ ਨਾਲ, ਮੈਂ ਸੈਂਟਰ ਨਾਲ, ਗਵਰਨਰ ਨਾਲ, ਸੁਪਰੀਮ ਕੋਰਟਾਂ ਜਾਣਾ ਪੈਂਦਾ, ਕੇਜਰੀਵਾਲ ਸਾਹਿਬ ਇਕੱਲੇ ਹੀ ਲੜੀ ਜਾਂਦੇ ਆ। ਸੋ ਮੇਰੀ ਲੜਾਈ ਇਕੱਲੇ ਦੀ ਆਪਦੇ ਪਰਿਵਾਰ ਵਾਸਤੇ ਨਹੀਂ ਹੈਗੀ, ਮੇਰੀ ਲੜਾਈ ਕੋਈ ਪੈਸਾ ਕਮਾਉਣ ਵਾਸਤੇ ਨਹੀਂ ਹੈਗੀ, ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਜੀ। ਮੇਰੀ ਲੜਾਈ ਤਾਂ ਪੰਜਾਬ ਵਾਸਤੇ ਹੈ, ਤੁਹਾਡੇ ਧੀਆਂ ਪੁੱਤਾਂ ਵਾਸਤੇ ਹੈ। ਇਸ ਕਰਕੇ
ਮੈਨੂੰ ਮਜ਼ਬੂਤੀ ਦਿਓ,
ਮੈਨੂੰ 13 ਜ਼ੁਬਾਨਾਂ, 13 ਹੱਥ ਹੋਰ ਦਿਓ, ਕਿਉਂਕਿ 13 ਸੀਟਾਂ ਨੇ ਪੰਜਾਬ ਦੀਆਂ। ਜੇ 13 ਦੀਆਂ 13 ਆ ਗਈਆਂ, ਮਜਾਲ ਹੈ ਸੈਂਟਰ ਦੀ ਕਿ 1 ਰੁਪਈਆ ਵੀ ਨਰੇਗਾ ਦਾ ਜਾਂ ਮਨਰੇਗਾ ਦਾ ਕੋਈ ਰੋਕ ਕੇ ਦਿਖਾ ਦੇ।
ਤਾਂ ਪਤਾ ਲੱਗ ਉੱਥੇ ਜਾ ਕੇ ਜਦੋਂ ਰੌਲਾ ਪੈਂਦਾ ਉਦੋਂ ਪਤਾ ਲੱਗਦਾ ਉੱਥੇ ਜਾ ਕੇ।